ਇਸ ਵੇਲੇ ਬਠਿੰਡਾ ਦੀ ਸਰਹੰਦ ਨਹਿਰ ਲਬਾਲਬ ਭਰੀ ਚੱਲ ਰਹੀ ਹੈ। ਇਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਅਜਿਹੇ 'ਚ ਇਸ ਦੇ ਨੇੜੇ ਜਾਣਾ ਵੀ ਜਾਨਲੇਵਾ ਸਾਬਤ ਹੋ ਸਕਦਾ ਹੈ। ਸੋਮਵਾਰ ਦੁਪਹਿਰ ਇੱਕ ਵਿਅਕਤੀ ਅਚਾਨਕ ਇਸ ਨਹਿਰ ਦੇ ਵਿੱਚ ਡਿੱਗ ਪਿਆ। ਗਨੀਮਤ ਰਹੀ ਕਿ ਇਸੇ ਦੌਰਾਨ ਆਸ-ਪਾਸ ਦੇ ਲੋਕਾਂ ਨੂੰ ਪਤਾ ਲੱਗ ਗਿਆ ਤੇ ਇਹਨਾਂ ਚੋਂ ਇੱਕ ਸ਼ਖਸ ਨੇ ਹਿੰਮਤ ਦਿਖਾਉਂਦਿਆਂ ਇਸ ਡੁੱਬ ਰਹੇ ਵਿਅਕਤੀ ਨੂੰ ਬਾਮੁਸ਼ਕਲ ਬਚਾ ਲਿਆ। ਇਹ ਜਦੋਜਹਿਦ ਕੈਮਰੇ ਦੇ ਵਿੱਚ ਵੀ ਕੈਦ ਹੋ ਗਈ। ਕਿਸੇ ਨੇ ਮੋਬਾਈਲ ਫੋਨ ਦੇ ਕੈਮਰੇ ਤੇ ਇਹ ਸਾਰੀ ਵੀਡੀਓ ਬਣਾਈ ਜਦੋਂ ਉਸ ਨੂੰ ਬਚਾਇਆ ਜਾ ਰਿਹਾ ਸੀ। ਵੀਡੀਓ ਵਿੱਚ ਸਾਫ਼ ਹੈ ਕਿ ਆਪਣੇ ਤੋਂ ਭਾਰੇ ਵਿਅਕਤੀ ਨੂੰ ਡੁੱਬਣੋਂ ਬਚਾਉਣ ਲਈ ਇਸ ਸ਼ਖਸ ਨੂੰ ਕਿੰਨੀ ਹਿੰਮਤ ਤੇ ਮਿਹਨਤ ਦਿਖਾਉਣੀ ਪਈ। ਅਖੀਰ ਇਸ ਵਿਅਕਤੀ ਨੂੰ ਬਚਾ ਲਿਆ ਗਿਆ ਤੇ ਸਹਾਰਾ ਜਨ ਸੇਵਾ ਦੀ ਟੀਮ ਦੇ ਹੱਥ ਹਸਪਤਾਲ ਭੇਜ ਦਿੱਤਾ ਗਿਆ। ਪਰ ਇਸ ਘਟਨਾ ਦਾ ਅਹਿਮ ਪਹਿਲੂ ਰਿਹਾ ਕਿ ਡੁੱਬਦੇ ਵਿਅਕਤੀ ਦੀ ਜਾਨ ਬਚਾਉਣ ਤੋਂ ਬਾਅਦ ਵੀ ਬਚਾਉਣ ਵਾਲੇ ਸ਼ਖਸ ਦਾ ਬੇਹੱਦ ਸ਼ਾਲੀਨ ਵਿਵਹਾਰ ਦੇਖਣ ਨੂੰ ਮਿਲਿਆ। ਇੰਨਾ ਇਨਸਾਨੀ ਵਿਵਹਾਰ ਤੁਸੀਂ ਸ਼ਾਇਦ ਹੀ ਕਿਤੇ ਵੇਖਿਆ ਹੋਵੇ। ਦੇਖੋ, ਵਿਅਕਤੀ ਨੂੰ ਬਚਾਉਣ ਤੋਂ ਬਾਅਦ ਵੀ ਕਿੰਨੀ ਹਲੀਮੀ ਨਾਲ ਉਲਟਾ ਰੱਬ ਦਾ ਧੰਨਵਾਦ ਬਚਾਉਣ ਵਾਲਾ ਹੀ ਕਰ ਰਿਹਾ ਹੈ।
ਇਹ ਬਾਈ ਨੇ ਬਚਾਇਆ। ਬਾਈ, ਕੀ ਹਾਲ ਚਾਲ ਆ ਬਾਈ? ਤੇ ਬਾਈ, ਕਿਵੇਂ ਪਤਾ ਲੱਗਾ, ਕੀ ਸੀ ਗੱਲਬਾਤ?
ਖੜੇ ਸੀ ਨਹਿਰ ਤੇ, ਦੇਖੀ ਜਾਂਦੇ ਸੀਗੇ। ਹੁਣ ਜਦੋਂ ਕਿਸੇ ਨੂੰ ਤੈਰਨਾ ਆਊ ਤਾਂ ਉਹੀ ਛਾਲ ਮਾਰੂਗਾ ਬਾਈ। ਉਹ ਮੈਂ ਪਿੱਛੋਂ ਫਿਰ ਛਾਲ ਮਾਰੀ, ਕੱਢ ਲਿਆ, ਬਚਾ ਲਿਆ।
ਤੁਹਾਨੂੰ ਤੈਰਨਾ ਆਉਂਦਾ ਸੀ?
ਪੀਤੀ ਵੀ ਲੱਗਦੀ ਹੈ ਮੈਨੂੰ ਤਾਂ।
ਅੱਛਾ, ਸ਼ਰਾਬ ਪੀਤੀ ਹੋਈ ਲੱਗਦੀ ਹੈ?
ਲੱਗਦੀ ਹੈ ਮੈਨੂੰ।
ਠੀਕ।
ਬਾਕੀ ਪਤਾ ਨਹੀਂ ਹਜੇ ਨਾ। ਹੋਰ ਵਧੀਆ ਭਰਾਵਾ, ਧੰਨਵਾਦ ਸਗਨ ਹੀ ਬਚ ਗਿਆ ਵਿਚਾਰਾ, ਜ਼ੋਰ ਜ਼ਾਰ ਲੱਗ ਗਿਆ।
ਇਸ ਵੇਲੇ ਜਦੋਂ ਗਰਮੀ ਦੀ ਰੁੱਤ ਸਿਖਰ ਤੇ ਹੈ ਤਾਂ ਨਹਿਰ ਦੇ ਵਿੱਚ ਲਬਾਲਬ ਭਰਿਆ ਪਾਣੀ ਚੱਲ ਰਿਹਾ ਹੈ। ਲਬਾਲਬ ਭਰੀ ਇਸ ਨਹਿਰ ਦੇ ਕੋਲ ਜਾਣਾ ਵੀ ਜਾਨਲੇਵਾ ਸਾਬਤ ਹੋ ਸਕਦਾ ਹੈ, ਇਹ ਸੱਚ ਹੈ। ਔਰ ਦੂਜਾ, ਬੱਚਿਆਂ ਦਾ ਇਸ ਵੇਲੇ ਖਾਸ ਖਿਆਲ ਰੱਖਣ ਦੀ ਲੋੜ ਹੈ, ਕਿਉਂਕਿ ਬੱਚਿਆਂ ਨੂੰ ਤਪਦੀ ਗਰਮੀ ਦੇ ਵਿੱਚ ਅਜਿਹਾ ਪਾਣੀ ਅਟਰੈਕਟ ਕਰਦਾ ਹੈ, ਖਿੱਚਦਾ ਹੈ। ਤੇ ਜਦੋਂ ਬੱਚੇ ਆਪਣੀ ਗਰਮੀ ਮਿਟਾਉਣ ਲਈ ਅਜਿਹੀ ਨਹਿਰ ਦੇ ਵਿੱਚ ਨਹਾਉਣ ਦੀ ਕੋਸ਼ਿਸ਼ ਕਰਦੇ ਨੇ ਤਾਂ ਫਿਰ ਮੰਦਭਾਗੀਆਂ ਘਟਨਾਵਾਂ ਵਾਪਰਦੀਆਂ ਨੇ। ਸੋ ਜ਼ਾਹਿਰ ਹੈ ਕਿ ਮਾਪਿਆਂ ਨੂੰ ਇਸ ਵੇਲੇ ਆਪਣੇ ਬੱਚਿਆਂ ਪ੍ਰਤੀ ਖਾਸ ਤੌਰ ਤੇ ਚੇਤੰਨ ਰਹਿਣ ਦੀ ਲੋੜ ਹੈ ਕਿ ਨਹਿਰ ਦੇ ਕੋਲ ਨਾ ਜਾਣ।